ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਟੌਪਿਕ ਹੈ, ਉਹ ਟੌਪਿਕ ਦਾ ਨਾਂ ਹੈ ਸੋਹਣੀ ਮਹੀਂਵਾਲ। ਪਰ ਟੌਪਿਕ ਦਾ ਨਾਂ ਸੁਣ ਕੇ ਮਨ ਦੇ ਅੰਦਰ ਕੋਈ ਡਿਸੀਜਨ ਲੈਣਾ ਸ਼ੁਰੂ ਨਾ ਕਰ ਦਿਓ। ਟੌਪਿਕ ਦਾ ਨਾਂ ਇਸ ਤਰ੍ਹਾਂ ਦਾ ਹੈ, ਪਰ ਇਹ ਨਾਂ ਵਰਤ ਕੇ ਉਹਦੇ ਵਿੱਚੋਂ ਇੱਕ ਨੁਕਤਾ ਚੁੱਕ ਕੇ ਮੈਂ ਕਹਿਣਾ ਕੁਝ ਹੋਰ ਚਾਹੁੰਦਾ, ਔਰ ਉਹ ਤਾਂ ਸਮਝ ਵਿੱਚ ਆਏਗਾ ਜੇ ਅਖੀਰ ਤੱਕ ਜਾਓਗੇ, ਮੁਕੰਮਲ ਸੁਣ ਪਾਓਗੇ। ਗੱਲ ਨੂੰ ਸ਼ੁਰੂ ਕਰਦੇ ਹਾਂ। ਕਹਿੰਦੇ ਨੇ ਵੀ ਪੱਕੇ ਘੜੇ ਦੇ ਉੱਤੇ ਤੈਰ ਕੇ ਸੋਹਣੀ ਮਹੀਂਵਾਲ ਨੂੰ ਮਿਲਣ ਜਾਇਆ ਕਰਦੀ ਸੀ, ਔਰ ਉਹਦੀ ਮਹੀਂਵਾਲ ਦੀ ਭੈਣ ਨੂੰ ਇਹਨਾਂ ਦਾ ਮਿਲਣਾ ਜੁਲਣਾ ਪਸੰਦ ਨਹੀਂ ਸੀ। ਇੱਕ ਦਿਨ ਇਸ ਤਰ੍ਹਾਂ ਹੋਇਆ ਵੀ ਉਹਨੇ ਪੱਕੇ ਘੜੇ ਦੀ ਥਾਂ ਦੇ ਉੱਤੇ ਕੱਚਾ ਰੱਖ ਦਿੱਤਾ, ਔਰ ਉਹ ਕੱਚਾ ਘੜਾ ਚਨਾਹ ਦਰਿਆ ਦੀਆਂ ਛੱਲਾਂ ਦੇ ਅੰਦਰ, ਲਹਿਰਾਂ ਦੇ ਅੰਦਰ ਖੁਰ ਗਿਆ ਤੇ ਸੋਹਣੀ ਵੀ ਚਨਾਹ ਦਰਿਆ ਦੀ ਲਪੇਟ ਵਿੱਚ ਆ ਕੇ ਉੱਥੇ ਹੀ ਰਹਿ ਗਈ। ਆਪਾਂ ਇਸ ਗੱਲ ਨੂੰ ਇੱਥੇ ਖਤਮ ਕਰ ਦਿੰਦੇ ਹਾਂ। ਨੁਕਤਾ ਮੈਂ ਇਹ ਲੈਣਾ ਹੈ ਵੀ ਜਿਹਨੇ ਪੱਕੇ ਘੜੇ ਦੀ ਥਾਂ ਦੇ ਉੱਤੇ ਕੱਚਾ ਘੜਾ ਰੱਖਿਆ, ਉਹਦੀ ਨੀਅਤ ਦੇ ਅੰਦਰ ਕੋਈ ਨਾ ਕੋਈ ਖੋਟ ਸੀ। ਜਿਹਨੇ ਪੱਕੇ ਦੀ ਥਾਂ ਤੇ ਕੱਚਾ ਰੱਖਿਆ, ਉਹ ਬੁਰਾ ਕਰਨਾ ਚਾਹੁੰਦੀ ਸੀ। ਜਿਹਨੇ ਪੱਕੇ ਦੀ ਥਾਂ ਤੇ ਕੱਚਾ ਰੱਖਿਆ, ਉਹਨੂੰ ਮਾਰਨਾ ਚਾਹੁੰਦੀ ਸੀ। ਉਹ ਮਰ ਜਾਏ ਜਾਂ ਬਚ ਜਾਏ, ਉਹਦੇ ਆਪਣੇ ਭਾਗ ਨੇ, ਪਰ ਰੱਖਣ ਵਾਲੇ ਨੂੰ ਕੋਈ ਉਹਦੇ ਉੱਤੇ ਸ਼ਿਕਵਾ ਨਹੀਂ ਵੀ ਮੈਂ ਕੱਚਾ ਰੱਖਿਆ ਕਿਉਂ ਹੈ। ਮਰ ਵੀ ਗਈ। ਹੁਣ ਮੈਂ ਗੱਲ ਕਰਨੀ ਚਾਹੁੰਦਾ, ਅੱਜ ਵੀ ਤੇ ਥਿਊਰੀ ਕੰਮ ਕਰ ਹੀ ਰਹੀ ਹੈ। ਬਿਲਡਿੰਗਾਂ ਬਣਦੀਆਂ ਨੇ, ਡਿੱਗ ਜਾਂਦੀਆਂ ਨੇ, ਕਿਉਂਕਿ ਮਟੀਰੀਅਲ ਕੱਚਾ ਹੁੰਦਾ ਹੈ ਜਾਂ ਘੱਟ ਪਾਇਆ ਹੁੰਦਾ ਹੈ। ਸੜਕਾਂ ਬਣਦੀਆਂ ਨੇ, ਨਾਲੋਂ ਨਾਲ ਅੱਗੇ ਅੱਗੇ ਬਣੀ ਜਾਂਦੀਆਂ, ਪਿੱਛੇ ਟੁੱਟਦੀਆਂ ਜਾਂਦੀਆਂ ਨੇ, ਕਿਉਂਕਿ ਮਟੀਰੀਅਲ ਘੱਟ ਹੁੰਦਾ ਹੈ ਤੇ ਜਾਂ ਕੱਚਾ ਹੁੰਦਾ ਹੈ, ਜਿਹੜਾ ਨਹੀਂ ਸੀ ਵਰਤਣਾ ਚਾਹੀਦਾ ਉਹ ਵਰਤਿਆ ਹੁੰਦਾ ਹੈ। ਉਸ ਤੋਂ ਬਾਅਦ ਪੁਲ ਬਣਦੇ ਨੇ, ਨਾਲੋਂ ਨਾਲ ਢਹਿ ਢੇਰੀ ਹੋ ਜਾਂਦੇ ਨੇ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਪੱਕੇ ਦੀ ਥਾਂ ਦੇ ਉੱਤੇ ਕੱਚੇ ਨੂੰ ਵਰਤਿਆ ਜਾ ਰਿਹਾ ਹੈ ਜਾਂ ਘੱਟ ਮਟੀਰੀਅਲ ਵਰਤਿਆ ਜਾ ਰਿਹਾ ਹੈ। ਉਹਨਾਂ ਦੇ ਮਨ ਦੇ ਅੰਦਰ ਖੋਟ ਹੈ ਵੀ ਸਾਡੀ ਜੇਬ ਭਰਨੀ ਚਾਹੀਦੀ ਹੈ, ਪੈਸਾ ਆਉਣਾ ਚਾਹੀਦਾ ਹੈ, ਪੁਲ ਡਿੱਗਦਾ ਹੈ, ਲੋਕ ਮਰਦੇ ਨੇ, ਮਰਨ, ਸਾਨੂੰ ਕੋਈ ਸ਼ਿਕਵਾ ਨਹੀਂ। ਬਿਲਡਿੰਗਾਂ ਡਿੱਗਦੀਆਂ ਨੇ, ਡਿੱਗ ਜਾਣ, ਉਸ ਬਿਲਡਿੰਗ ਦੇ ਹੇਠਾਂ ਆਣ ਕੇ ਕਿੰਨੇ ਪਰਿਵਾਰ, ਬੱਚੇ, ਬੁੱਢੇ, ਜਵਾਨ ਮਰਨੇ ਨੇ, ਮਰ ਜਾਣ, ਸਾਡੇ ਮਨ ਦੇ ਅੰਦਰ ਕੋਈ ਸ਼ਿਕਵਾ ਨਹੀਂ। ਮਰਦੇ ਨੇ ਮਰਨ, ਬਚਦੇ ਨੇ ਬਚਣ, ਸਾਡੀ ਜੇਬ ਭਰਨੀ ਚਾਹੀਦੀ। ਅਸੀਂ ਆਪਣਾ ਕੰਮ ਕਰਨਾ ਸੀ, ਪੱਕੇ ਦੇ ਥਾਂ ਤੇ ਕੱਚਾ ਵਰਤਣਾ ਸੀ, ਘੱਟ ਵਰਤਣਾ ਸੀ, ਉਹ ਵਰਤ ਦਿੱਤਾ। ਮੈਂ ਹੁਣ ਗੱਲ ਅਸਲੀ ਕਹਿਣੀ ਚਾਹੁੰਦਾ, ਜਿਹੜਾ ਮੁੱਦਾ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ, ਉਹ ਕਹਿਣੀ ਚਾਹੁੰਦਾ।
ਜਦੋਂ ਪ੍ਰਿਥੀ ਚੰਦ, ਗੁਰੂ ਅਰਜਨ ਸਾਹਿਬ ਜੀ ਦਾ ਵੱਡਾ ਭਰਾ ਹੈ ਪ੍ਰਿਥੀ ਚੰਦ, ਪ੍ਰਿਥੀ ਚੰਦ ਦਾ ਪੁੱਤ ਹੈ ਮਿਹਰਬਾਨ, ਇਹ ਆਪਣੀਆਂ ਕਵਿਤਾਵਾਂ ਲਿਖਦੇ ਨੇ। ਕਵਿਤਾਵਾਂ ਦੇ ਅੰਦਰ ਨਾਨਕ ਲਫ਼ਜ਼ ਪਰੋਂਦੇ ਨੇ। ਉਹ ਪਤਾ ਕਿਉਂ? ਤਾਂ ਕਿ ਲੋਕਾਂ ਨੂੰ ਭੁਲੇਖਾ ਪਾਇਆ ਜਾ ਸਕੇ ਵੀ ਸੱਚੀ ਬਾਣੀ ਅਸੀਂ ਵੀ ਰਚ ਲੈਂਦੇ ਹਾਂ। ਸੱਚੀ ਬਾਣੀ ਦੇ ਅੰਦਰ ਆਪਣੀ ਬਾਣੀ ਦੀ ਮਿਲਾਵਟ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕੇ। ਉਹਨਾਂ ਦੇ ਮਨ ਦੇ ਅੰਦਰ ਖੋਟ ਹੈ, ਉਹਨਾਂ ਦੇ ਮਨ ਦੇ ਅੰਦਰ ਇਹ ਹੈ ਵੀ ਬਾਣੀ ਸੱਚੀ ਹੋਵੇ, ਕੱਚੀ ਹੋਵੇ, ਕੋਈ ਫਰਕ ਨਹੀਂ, ਸਾਡੀ ਜੇਬ ਭਰਨੀ ਚਾਹੀਦੀ ਹੈ। ਅਸੀਂ ਵੀ ਬਾਣੀ ਦੇ ਰਚੇਤਾ ਅਖਵਾਉਣੇ ਚਾਹੀਦੇ ਹਾਂ, ਲੱਗਣੇ ਚਾਹੀਦੇ ਹਾਂ, ਰਚਦੇ ਰਹੇ। ਖੈਰ, ਬਾਣੀ ਦੇ ਅੰਦਰ ਮਿਲਾਵਟ ਗੁਰੂ ਅਰਜਨ ਸਾਹਿਬ ਜੀ ਨੇ ਨਾ ਪੈਣ ਦਿੱਤੀ। ਉਸ ਤੋਂ ਬਾਅਦ ਮੈਂ ਅਸਲ ਮੁੱਦੇ ਵੱਲ ਆਉਣਾ, ਜਿਹੜੀ ਗੱਲ ਕਰਨੀ ਚਾਹੁੰਦਾ। ਅੱਜ ਜਿਹੜੇ ਸੱਚੀ ਬਾਣੀ ਨੂੰ ਛੱਡ ਕੇ, ਸੱਚ ਦੀ ਬਾਣੀ ਨੂੰ ਛੱਡ ਕੇ, ਨਿਰੰਕਾਰੀ ਬਾਣੀ ਨੂੰ ਛੱਡ ਕੇ, ਵਾਹ ਵਾਹ ਬਾਣੀ ਨਿਰੰਕਾਰ ਨੂੰ ਛੱਡ ਕੇ, ਧੁਰ ਕੀ ਬਾਣੀ ਨੂੰ ਛੱਡ ਕੇ ਜਿਹੜੇ ਆਪਣੀ ਬਾਣੀ ਰਚਦੇ ਨੇ, ਕਵਿਤਾਵਾਂ ਰਚਦੇ ਨੇ, ਧਾਰਨਾ ਬਣਾਉਂਦੇ ਨੇ, ਕੀਰਤਨ ਕਰਦੇ ਨੇ, ਇਹਨਾਂ ਨੂੰ ਕੀ ਕਹੋਗੇ? ਜੇ ਸੋਹਣੀ ਮਹੀਂਵਾਲ ਦੀ ਮੈਂ ਗੱਲ ਦੁਹਰਾਉਣ ਲੱਗਾ, ਜੇ ਪੱਕੇ ਦੀ ਥਾਂ ਦੇ ਉੱਤੇ ਕੱਚਾ ਰੱਖਿਆ ਹੈ ਤੇ ਅੱਜ ਵੀ ਕਿੱਸੇਕਾਰ, ਕਹਾਣੀਕਾਰ ਉਹਦੀ ਨਨਾਣ ਨੂੰ ਦੋਸ਼ੀ ਮੰਨਦੇ ਨੇ, ਨਹੀਂ ਸੀ ਕਰਨਾ ਚਾਹੀਦਾ। ਜੇ ਪੁਲ ਟੁੱਟਦਾ ਹੈ, ਬਿਲਡਿੰਗ ਟੁੱਟਦੀ ਹੈ, ਕੁਛ ਵੀ ਹੁੰਦਾ ਹੈ, ਠੇਕੇਦਾਰਾਂ ਨੂੰ ਦੋਸ਼ੀ ਮੰਨਿਆ ਜਾਂਦਾ ਹੈ। ਜਿੱਥੇ ਉੱਤੇ ਤੱਕ ਗੱਲ ਜਾਂਦੀ, ਰਿਸ਼ਵਤ ਖਾਣ ਵਾਲਿਆਂ ਤੱਕ, ਉਹਨਾਂ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ, ਮੰਨਿਆ ਜਾਂਦਾ ਹੈ। ਮਾਣਯੋਗ ਅਦਾਲਤ ਵਿੱਚੋਂ ਕਈ ਵਾਰ ਉਹਨਾਂ ਨੂੰ ਸਜ਼ਾਵਾਂ ਮਿਲਦੀਆਂ ਨੇ ਬਈ ਤੁਸੀਂ ਇਹ ਕਿਉਂ ਕੀਤਾ, ਨਹੀਂ ਸੀ ਹੋਣਾ ਚਾਹੀਦਾ। ਗੁਰੂ ਅਰਜਨ ਸਾਹਿਬ ਨੇ ਆਪਣੀ ਬਾਣੀ ਨੂੰ, ਸੱਚੀ ਬਾਣੀ ਨੂੰ, ਧੁਰ ਕੀ ਬਾਣੀ ਨੂੰ ਇੱਕ ਪਾਸੇ ਰੱਖਿਆ ਵੀ ਇਹਦੇ ਅੰਦਰ ਕੱਚੀ ਬਾਣੀ ਆ, ਕਵਿਤਾਵਾਂ ਜਿਹਦੇ ਅੰਦਰ ਬੇਸ਼ੱਕ ਨਾਨਕ ਲਫ਼ਜ਼ ਉਹ ਵਰਤ ਰਹੇ ਨੇ, ਇਹ ਕਿਧਰੇ ਮਿਲ ਨਾ ਜਾਏ, ਮਲਗੋਬਾ ਨਾ ਹੋ ਜਾਏ, ਕਿਧਰੇ ਲੋਕਾਂ ਨੂੰ ਸੱਚ ਤੇ ਕੱਚ ਦੀ ਪਹਿਚਾਣ ਨਾ ਭੁੱਲ ਜਾਏ। ਉਹਨਾਂ ਨੇ ਬਚਾ ਕੇ ਰੱਖਿਆ। ਪਰ ਅੱਜ ਸਾਡਾ ਪਖੰਡੀ ਸਾਧ ਲਾਣਾ ਕੀ ਕਰਦਾ ਹੈ ਭਲਾ? ਧਿਆਨ ਦੇ ਕੇ ਵੇਖਿਓ, ਸੋਚ ਕੇ ਵੇਖਿਓ। ਪਖੰਡੀ ਸਾਧ ਲਾਣਾ ਕੱਚੀਆਂ ਕਵਿਤਾਵਾਂ ਘੜਦੇ ਨੇ। ਅੱਛਾ, ਸੱਚ ਦੀ ਬਾਣੀ ਇਹਨਾਂ ਨੂੰ ਪੜ੍ਹਨੀ ਨਹੀਂ ਆਉਂਦੀ। ਇੰਨੀ ਬਾਣੀ ਦਾ ਖਜ਼ਾਨਾ, ਮਹਾਨ ਖਜ਼ਾਨਾ, ਕੋਈ ਧਾਰਨਾ ਬਣਾਉਣੀ ਹੈ ਕਿਸੇ ਇੱਕ ਪੰਕਤੀ ਦੀ ਲੈ ਕੇ ਬਣਾ ਲਓ, ਰਹਾਉ ਦੀ ਪੰਕਤੀ ਦੀ ਬਣਾ ਲਓ, ਕੋਈ ਹੋਰ ਬਣਾ ਲਓ, ਪਰ ਨਹੀਂ, ਨੀਅਤ ਦੇ ਅੰਦਰ ਖੋਟ ਹੈ ਨਾ, ਨੀਅਤ ਦੇ ਅੰਦਰ ਬੁਰਾਪਨ ਹੈ ਨਾ ਵੀ ਅਸੀਂ ਸਿੱਖਾਂ ਦੀ ਝੋਲੀ ਕੱਚ ਪਾਉਣਾ ਹੈ, ਇਹਨਾਂ ਦਾ ਨੁਕਸਾਨ ਹੁੰਦਾ ਹੈ, ਗੁੰਮਰਾਹ ਹੁੰਦੇ ਨੇ, ਟੁੱਟਦੇ ਨੇ, ਬਾਣੀ ਨਾਲੋਂ ਟੁੱਟ ਜਾਣ। ਸੱਚੇ ਪਾਸੇ ਨਹੀਂ ਇਹਨਾਂ ਜਾਣਾ, ਸੱਚੀ ਬਾਣੀ ਨੂੰ ਨਹੀਂ ਪੜ੍ਹਨਾ, ਆਪਣੀਆਂ ਧਾਰਨਾ ਬਣਾ ਬਣਾ ਕੇ, ਬਣਾ ਬਣਾ ਕੇ ਤੇ ਸਿਰ ਮਾਰੀ ਜਾਣੇ ਨੇ, ਚਮਟੇ ਵਜਾਈ ਜਾਣੇ ਨੇ, ਲੋਕਾਂ ਨੂੰ ਗੁੰਮਰਾਹ ਕਰੀ ਜਾਣਾ ਹੈ ਤੇ ਬਾਅਦ ਵਿੱਚ ਕਹਿ ਦੇਣਾ ਜੀ ਅਸੀਂ ਵੀ ਤੇ ਕੀਰਤਨ ਕਰ ਰਹੇ ਹਾਂ। ਤੁਹਾਨੂੰ ਕੀਰਤਨ ਕਰਨਾ ਆਉਂਦਾ ਹੈ, ਕਰੋ, ਸਟੇਜਾਂ ਤੇ ਬਹੋ, ਪਰ ਜਿਹੜੀ ਸੱਚੀ ਬਾਣੀ ਗੁਰੂ ਨਾਨਕ ਸਾਹਿਬ ਜੀ ਦੀ, ਉਹ ਚੁੱਭਦੀ ਹੈ ਤੁਹਾਨੂੰ? ਉਹ ਤੁਹਾਡੇ ਗਲੇ ਤੋਂ ਥੱਲੇ ਨਹੀਂ ਉਤਰਦੀ?
ਉਹਦੀ ਧਾਰਨਾ ਨਹੀਂ ਬਣ ਸਕਦੀ ਤੁਹਾਡੇ ਤੋਂ? ਬੜੀਆਂ ਸਿੰਪਲ ਸਿੰਪਲ ਤੁਕਾਂ ਨੇ ਜਿਹਦੀ ਧਾਰਨਾ ਬਣ ਸਕਦੀ। ਖੈਰ, ਉਹਦੀ ਤੁਸਾਂ ਬਣਾਉਣੀ ਨਹੀਂ, ਤੁਹਾਡੀ ਨੀਅਤ ਦੇ ਅੰਦਰ ਖੋਟ ਹੈ। ਔਰ ਜਿਹੜੇ ਤੁਹਾਨੂੰ ਮੰਨਣ ਵਾਲੇ ਉੱਲੂ ਲੋਕ ਨੇ, ਉਹ ਸਿਰ ਹਿਲਾਈ ਜਾਂਦੇ ਨੇ ਤੇ ਤੁਹਾਨੂੰ ਬ੍ਰਹਮ ਗਿਆਨੀਆਂ ਦਾ ਖਿਤਾਬ ਦੇਈ ਜਾਂਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਤੁਹਾਡੀਆਂ ਜੜ੍ਹਾਂ ਦੇ ਅੰਦਰ ਇਹਨਾਂ ਵੱਲੋਂ, ਪਖੰਡੀ ਲਾਣੇ ਵੱਲੋਂ ਤੇਲ ਦਿੱਤਾ ਜਾ ਰਿਹਾ। ਖੈਰ, ਸੱਚੀ ਬਾਣੀ ਨੂੰ ਛੱਡ ਕੇ ਕੱਚੀ ਬਾਣੀ ਰਚ ਕੇ, ਕਵਿਤਾਵਾਂ ਰਚ ਕੇ, ਉਹਦੀਆਂ ਧਾਰਨਾ ਬਣਾਉਣੀਆਂ, ਉਹਦਾ ਕੀਰਤਨ ਕਰਨਾ, ਇਹ ਤੁਹਾਡੀ ਝੋਲੀ ਦੇ ਅੰਦਰ ਪਾਇਆ ਜਾ ਰਿਹਾ। ਇਹਨਾਂ ਨੂੰ ਪ੍ਰਿਥੀ ਚੰਦ ਦੀ ਔਲਾਦ ਨਾ ਕਹੀਏ ਤੇ ਕਿਹਦੀ ਕਹੀਏ? ਗੁਰੂ ਰਾਮਦਾਸ ਦੀ ਔਲਾਦ ਤੇ ਹੋ ਨਹੀਂ ਸਕਦੇ, ਗੁਰੂ ਨਾਨਕ ਦੀ ਔਲਾਦ ਤੇ ਹੋ ਨਹੀਂ ਸਕਦੇ, ਕਿਉਂਕਿ ਗੁਰੂ ਨਾਨਕ ਦਾ ਪਹਿਰੇਦਾਰ ਭਾਈ ਲਹਿਣਾ, ਗੁਰੂ ਅੰਗਦ ਸਾਹਿਬ, ਉਹ ਤੇ ਜੋੜਦਾ ਹੈ ਸੱਚੀ ਬਾਣੀ ਦੇ ਨਾਲ। ਅਗਰ ਤੁਸੀਂ ਸੱਚਮੁੱਚ ਗੁਰੂ ਨਾਨਕ ਦੇ ਪੈਰੋਕਾਰ ਹੋ, ਗੁਰੂ ਨਾਨਕ ਦੇ ਪਹਿਰੇਦਾਰ ਹੋ, ਤੇ ਤੁਹਾਨੂੰ ਆਪਣੀ ਨਹੀਂ, ਆਪਣੀ ਨੂੰ ਪਾਸੇ ਰੱਖ ਕੇ ਗੋਲੀ ਮਾਰ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੋੜਨਾ ਚਾਹੀਦਾ ਸੀ। ਪਰ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਇੱਕ ਚਾਲ ਦੇ ਤਹਿਤ ਪਾਸੇ ਕਰ ਦਿੱਤਾ, ਆਪਣੀਆਂ ਕਵਿਤਾਵਾਂ, ਆਪਣੀਆਂ ਧਾਰਨਾ ਵਿੱਚ ਘਸੋੜ ਦਿੱਤੀਆਂ, ਲੋਕੀ ਗੁੰਮਰਾਹ ਹੋ ਗਏ, ਤੁਹਾਡੀ ਝੋਲੀ ਭਰ ਗਈ, ਤੁਹਾਡੀਆਂ ਜੇਬਾਂ ਭਰ ਗਈਆਂ, ਚੰਗੀਆਂ ਕਾਰਾਂ ਬਣ ਗਈਆਂ, ਚੰਗੇ ਡੇਰੇ ਬਣ ਗਏ ਤੇ ਤੁਸੀਂ ਬਸ ਠਾਠ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ। ਪਰ ਤੁਹਾਡੇ ਅੰਦਰ ਦਾ ਖੋਟ ਗੁਰੂ ਤੁਹਾਨੂੰ ਕਦੇ ਬਖਸ਼ੇਗਾ ਨਹੀਂ। ਤੁਹਾਡੀ ਨੀਅਤ ਦੇ ਅੰਦਰ ਖੋਟ ਹੈ। ਮੈਂ ਤੇ ਕਹਿੰਦਾ ਤੁਸੀਂ ਪ੍ਰਿਥੀ ਚੰਦ ਦੀ ਔਲਾਦ ਹੋ, ਜਿਹੜੇ ਕੱਚੀਆਂ ਧਾਰਨਾਵਾਂ ਨੂੰ ਲੈ ਕੇ ਕੀਰਤਨ ਕਰਦੇ ਹੋ। ਜੇ ਕਰਨਾ ਹੈ ਤੇ ਸੱਚੀ ਬਾਣੀ ਦਾ ਕਰੋ, ਪੱਕੀ ਬਾਣੀ ਦਾ ਕਰੋ, ਧੁਰ ਕੀ ਬਾਣੀ ਦਾ ਕਰੋ। ਕੀ ਰੁਕਾਵਟ ਹੈ ਤੁਹਾਡੇ ਰਾਹ ਦੇ ਅੰਦਰ? ਕੀ ਰੁਕਾਵਟ ਹੈ ਵੀ ਤੁਸੀਂ ਪੱਕੀ ਬਾਣੀ ਦਾ ਕੀਰਤਨ ਨਹੀਂ ਕਰ ਸਕਦੇ, ਗੁਰੂ ਨਾਨਕ ਦੀ ਬਾਣੀ ਦਾ ਕੀਰਤਨ ਨਹੀਂ ਕਰ ਸਕਦੇ? ਜਿਹੜੇ ਕੀਰਤਨ ਕਰਨ ਵਾਲੇ ਕੀਰਤਨੀਏ ਨੇ, ਉਹਨਾਂ ਦੀ ਪਕੜ ਲੋਕਾਂ ਨੇ ਤੁਹਾਡੇ ਨਾਲੋਂ ਘਟਾ ਦਿੱਤੀ ਤੇ ਤੁਹਾਡੀ ਪਕੜ ਵਧਾ ਦਿੱਤੀ। ਇਹ ਲੋਕਾਂ ਦਾ ਵੀ ਦੋਸ਼ ਹੈ, ਕਿਉਂਕਿ ਲੋਕਾਂ ਨੂੰ ਵੀ ਚਿਮਟੇ ਹੀ ਸਮਝ ਆਉਂਦੇ ਨੇ, ਧੌਣਾਂ ਹਿੱਲਦੀਆਂ ਹੀ ਸਮਝ ਆਉਂਦੀਆਂ ਨੇ। ਇੰਨਾ ਉਹਨਾਂ ਦੀ ਹੋਸ਼ ਵੀ, ਮੱਤ ਬੁੱਧ ਉਹਨਾਂ ਦੀ ਵੀ ਕੰਮ ਨਹੀਂ ਕਰਦੀ ਵੀ ਗੁਰੂ ਨਾਨਕ ਦੀ ਬਾਣੀ ਨਾਲੋਂ ਤੋੜ ਕੇ ਸਾਨੂੰ ਆਪਣੀਆਂ ਕੱਚੀਆਂ ਧਾਰਨਾ ਦੇ ਨਾਲ ਜੋੜ ਰਹੇ ਨੇ। ਜਿਹੜਾ ਵੀ ਸੱਚ ਨਾਲੋਂ ਤੋੜ ਕੇ ਕੱਚ ਨਾਲ ਜੋੜਦਾ ਹੈ, ਭਾਵੇਂ ਉਹ ਠੇਕੇਦਾਰ ਹੋਵੇ ਕਿਸੇ ਬਿਲਡਿੰਗ ਦਾ, ਪੁਲ ਦਾ ਜਾਂ ਹੋਰ ਕਿਸੇ ਦਾ, ਉਹ ਵੀ ਬੁਰਾ, ਉਹਨੂੰ ਸਜ਼ਾ ਮਿਲਦੀ ਹੈ। ਅਗਰ ਪ੍ਰਿਥੀ ਚੰਦ ਦੀ ਔਲਾਦ ਨੇ ਬਾਣੀ ਰਚੀ ਤੇ ਉਸ ਬਾਣੀ ਤੋਂ ਮਹਾਰਾਜ ਨੇ ਬਚਾ ਕੇ ਰੱਖਿਆ। ਅੱਜ ਵੀ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਬਚਾਉਂਦੇ ਨੇ, ਪਰ ਜੇ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਰਹੋ, ਬਚ ਜਾਓ, ਇਸ ਪ੍ਰਿਥੀ ਚੰਦ ਦੀ ਔਲਾਦ ਤੋਂ ਬਚ ਜਾਓ, ਧਾਰਨਾ ਗਾਉਣ ਵਾਲਿਆਂ ਤੋਂ ਬਚ ਜਾਓ, ਮਾਰੇ ਜਾਓਗੇ। ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਬਣੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਸਮਝ ਲਓ, ਛੱਡ ਦਿਓ ਇਹ ਪਖੰਡੀ ਲਾਣੇ ਦਾ ਪਿੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।